ਕੈਨੇਡਾ ਵਿੱਚ ਚੋਣਾਂ ਅਠਾਈ ਅਪ੍ਰੈਲ ਨੂੰ ਨੇ। ਅਠਾਈ ਅਪ੍ਰੈਲ ਦੀ ਸ਼ਾਮ ਨੂੰ ਪਤਾ ਲੱਗ ਜਾਵੇਗਾ ਕਿ ਕੈਨੇਡਾ ਦਾ ਅਗਲਾ ਪ੍ਰਧਾਨ ਮੰਤਰੀ ਕੌਣ ਹੋਵੇਗਾ। ਮੁੱਖ ਮੁਕਾਬਲਾ ਦੋ ਪ੍ਰਮੁੱਖ ਪਾਰਟੀਆਂ ਦੇ ਵਿਚਕਾਰ ਹੈ, ਜੋ ਲਿਬਰਲ ਤੇ ਕੰਜ਼ਰਵੇਟਿਵ ਨੇ। ਐਨ ਡੀ ਪੀ ਦੇ ਆਗੂ ਜਗਮੀਤ ਸਿੰਘ ਵੀ ਦੌੜ ਵਿੱਚ ਹੈਗੇ ਨੇ, ਪਰ ਸਰਵੇਖਣ ਇਹ ਦੱਸ ਰਹੇ ਕਿ ਨੇ, ਨੇ ਕਿ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਪਾਰਟੀ ਦੇ ਨੰਬਰ ਜਿਹੜੇ ਨੇ ਬਹੁਤੇ ਵਧੀਆ ਇਸ ਵੇਲੇ ਨਹੀਂ ਹੈਗੇ। ਤੇ ਜੇ ਅਸੀਂ ਗੱਲ ਕਰੀਏ ਕਿ ਪ੍ਰਧਾਨ ਮੰਤਰੀ ਦੇ ਤੌਰ ਤੇ ਕਿਸ ਨੂੰ ਪਸੰਦ ਕਰ ਰਹੇ ਨੇ ਕੈਨੇਡੀਅਨ, ਤਾਂ ਉਹਦੇ ਵਿੱਚ ਇਹ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦੇ ਹਾਂ ਕਿ ਪੰਜ ਵਿੱਚੋਂ ਤਿੰਨ ਕੈਨੇਡੀਅਨ ਜਿਹੜੇ ਨੇ ਉਹ ਲਿਬਰਲ ਆਗੂ ਮਾਰਕ ਕਾਰਨੀ ਨੂੰ ਇਸ ਕੰਮ ਲਈ ਬਿਹਤਰੀਨ ਮੰਨਦੇ ਨੇ ਕਿ ਉਹ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਗੱਲਬਾਤ ਵਧੀਆ ਕਰ ਸਕਦੇ ਨੇ। ਇੱਕ ਨਵਾਂ ਓਪੀਨੀਅਨ ਪੋਲ ਹੈ, ਇਸ ਦੇ ਵਿੱਚ ਬਾਹਠ ਪਰਸੈਂਟ ਲੋਕ ਇਹ ਸਮਝਦੇ ਨੇ ਕਿ ਮਾਰਕ ਕਾਰਨੀ ਟਰੰਪ ਦੇ ਨਾਲ ਗੱਲਬਾਤ ਕਰਨ ਲਈ ਵਧੀਆ ਕੰਮ ਕਰ ਸਕਦੇ ਨੇ। ਇਸ ਮਾਮਲੇ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਐਵ ਨੂੰ ਸਿਰਫ ਚੌਵੀ ਫੀਸਦੀ ਲੋਕ ਹਮਾਇਤ ਦਿੰਦੇ ਨੇ ਤੇ ਬਾਕੀ ਸਾਰੇ ਐਨ ਡੀ ਪੀ ਆਗੂ ਜਗਮੀਤ ਸਿੰਘ, ਬਲਾਕ ਕਿਊਬਿਕ ਪਾਰਟੀ ਦੇ ਆਗੂ ਤੇ ਗ੍ਰੀਨ ਪਾਰਟੀ ਦੇ ਆਗੂ ਸਾਰੇ ਕਾਫੀ ਪਛੜੇ ਹੋਏ ਨੇ ਤੇ ਉਹਨਾਂ ਨੂੰ ਬਹੁਤ ਘੱਟ ਜਿਹੜੀ ਪਰਸੈਂਟੇਜ ਹੈ ਸਮਝਦੇ ਨੇ ਕਿ ਉਹ ਡੋਨਲਡ ਟਰੰਪ ਨਾਲ ਗੱਲਬਾਤ ਕਰਕੇ ਕੁਛ ਨਜਿੱਠ ਸਕਦੇ ਨੇ। ਜੇ ਅਸੀਂ ਖਿੱਤੇ ਵਾਈਜ਼ ਕਿ ਕਿੱਥੇ ਕਿਹਨੂੰ ਜ਼ਿਆਦਾ ਕਾਬਲ ਮੰਨਿਆ ਜਾ ਰਿਹਾ ਹੈ ਡੋਨਲਡ ਟਰੰਪ ਦੀਆਂ ਨੀਤੀਆਂ ਨਾਲ ਲੜਾਈ ਕਰਨ ਲਈ ਜਾਂ ਉਹਨਾਂ ਨਾਲ ਗੱਲਬਾਤ ਕਰਨ ਲਈ ਜਾਂ ਗੱਲ ਕਿਸੇ ਪਾਸੇ ਲਾਉਣ ਲਈ, ਕਿਊਬਿਕ ਜੋ ਸੂਬਾ ਹੈ ਉੱਥੇ ਕਾਫੀ ਹਮਾਇਤ ਹੈ ਤੇ ਮਾਰਕ ਕਾਰਨੀ ਨੂੰ ਛਿਆਹਠ ਪਰਸੈਂਟ ਲੋਕ ਇਹ ਸਮਝਦੇ ਨੇ ਕਿ ਉਹ ਡੋਨਲਡ ਟਰੰਪ ਦੇ ਨਾਲ ਸਹੀ ਗੱਲਬਾਤ ਕਰ ਸਕਦੇ ਨੇ। ਤੇ ਕਿਊਬਿਕ ਦੇ ਵਿੱਚ ਜਿਹੜਾ ਕੁਛ ਜਿਹੜੇ ਉਹਨਾਂ ਦੀ ਆਪਣੀ ਪਾਰਟੀ ਹੈ ਬਲਾਕ ਕਿਊਬਿਕੋਇਜ਼, ਉਹਨਾਂ ਦੇ ਵੀ ਠੀਕ ਠਾਕ ਨੰਬਰ ਹੈਗੇ ਨੇ, ਪਰ ਮਾਰਕ ਕਾਰਨੀ ਤੋਂ ਬਾਅਦ ਜੇ ਪੀਅਰ ਪੋਲੀਐਵ ਦੀ ਅਸੀਂ ਗੱਲ ਕਰੀਏ ਤਾਂ ਉਹ ਸਿਰਫ ਬਾਰਾਂ ਪਰਸੈਂਟ ਲੋਕ ਇਹ ਸਮਝਦੇ ਨੇ ਕਿ ਉਹ ਟਰੰਪ ਦੇ ਨਾਲ ਬਿਹਤਰੀਨ ਗੱਲਬਾਤ ਕਰ ਸਕਦੇ ਨੇ। ਇਹੋ ਹੀ ਜੇ ਓਨਟੇਰੀਓ ਦੇ ਵਿੱਚ ਜਾਂਦੇ ਹਾਂ ਤੇ ਓਨਟੇਰੀਓ ਵਿੱਚ ਬਹੁਤ ਵੱਡੀ ਗਿਣਤੀ ਜਿਹੜੀ ਇਹ ਸਮਝਦੀ ਹੈ ਕਿ ਮਾਰਕ ਕਾਰਨੀ ਬਿਹਤਰ ਤਰੀਕੇ ਨਾਲ ਡੀਲ ਕਰ ਸਕਦੇ ਨੇ, ਉਣਹੱਤਰ ਪਰਸੈਂਟ, ਤੇ ਪੀਅਰ ਪੋਲੀਐਵ ਨੂੰ ਸਿਰਫ ਇੱਕੀ ਪਰਸੈਂਟ ਲੋਕ ਉੱਥੇ ਇਸ ਮਾਮਲੇ ਵਿੱਚ ਠੀਕ ਸਮਝਦੇ ਨੇ। ਬਿਲਕੁਲ ਦੂਸਰਾ ਪਾਸਾ ਪੱਛਮ ਵੱਲ ਬ੍ਰਿਟਿਸ਼ ਕੋਲੰਬੀਆ ਵੱਲ ਨੂੰ ਚਲੇ ਜਾਈਏ ਤੇ ਇਕਾਹਠ ਪਰਸੈਂਟ ਲੋਕ ਜਿਹੜੇ ਨੇ ਉਹ ਇਹ ਸਮਝਦੇ ਨੇ ਕਿ ਮਾਰਕ ਕਾਰਨੀ ਟਰੰਪ ਨਾਲ ਨਜਿੱਠਣ ਲਈ ਵਧੀਆ ਆਗੂ ਸਾਬਤ ਹੋ ਸਕਦੇ ਨੇ, ਗੱਲਬਾਤ ਕਰ ਸਕਦੇ ਨੇ, ਜਦ ਕਿ ਪੀਅਰ ਪੋਲੀਐਵ ਨੂੰ ਸਤਾਈ ਪਰਸੈਂਟ ਲੋਕ ਪਸੰਦ ਕਰਦੇ ਨੇ। ਹੁਣ ਗੱਲ ਪ੍ਰੇਰੀ ਸੂਬਿਆਂ ਦੀ ਕਰਦੇ ਹਾਂ ਤੇ ਪ੍ਰੇਰੀ ਸੂਬਿਆਂ ਦੇ ਵਿੱਚ ਆਪ ਜੀ ਨੂੰ ਪਤਾ ਹੈ ਕਿ ਅਲਬਰਟਾ, ਸਸਕੈਚੁਅਨ ਵਗੈਰਾ ਆਉਂਦੇ ਨੇ ਤੇ ਇੱਥੇ ਆਮ ਤੌਰ ਤੇ ਕੰਜ਼ਰਵੇਟਿਵ ਪਾਰਟੀ ਦੀ ਹਮਾਇਤ ਬਹੁਤ ਜ਼ਿਆਦਾ ਹੁੰਦੀ ਹੈ ਤੇ ਬਹੁਤ ਜ਼ਬਰਦਸਤ ਹੁੰਦੀ ਹੈ, ਕਿਉਂਕਿ ਲਿਬਰਲ ਤੇ ਐਨ ਡੀ ਪੀ ਨੂੰ ਇੱਥੇ ਬਹੁਤ ਘੱਟ ਸੀਟਾਂ ਜਿਹੜੀਆਂ ਨੇ ਇਤਿਹਾਸ ਦੇ ਵਿੱਚ ਪਿਛਲੇ ਕਹਿ ਲਓ ਕਿ ਕਈ ਦਹਾਕਿਆਂ ਤੋਂ ਜਿਹੜੀਆਂ ਨੇ ਉਹ ਬਹੁਤ ਘੱਟ ਸੀਟਾਂ ਮਿਲੀਆਂ ਨੇ।
ਸੇ ਜੇ ਇਹਨਾਂ ਪ੍ਰੇਰੀ ਸੂਬਿਆਂ ਦੀ ਵੀ ਗੱਲਬਾਤ ਕਰੀਏ ਜਿੱਥੇ ਕੰਜ਼ਰਵੇਟਿਵ ਪਾਰਟੀ ਨੂੰ ਬਹੁਤ ਜ਼ਿਆਦਾ ਹਮਾਇਤ ਹੈ, ਤਾਂ ਇੱਥੇ ਪੋਲੀਐਵ ਜਿਹੜੇ ਨੇ ਉਹ ਲੀਡ ਕਰਦੇ ਨੇ ਇਸ ਮਾਮਲੇ ਦੇ ਵਿੱਚ। ਖਾਸ ਤੌਰ ਤੇ ਉਹਨਾਂ ਨੂੰ ਇਹ ਸਮਝਦੇ ਨੇ, ਛਿਆਲੀ ਪਰਸੈਂਟ ਲੋਕ ਇਹ ਸਮਝਦੇ ਨੇ ਕਿ ਡੋਨਲਡ ਟਰੰਪ ਨਾਲ ਗੱਲਬਾਤ ਕਰਨ ਲਈ ਉਹ ਵਧੀਆ ਆਗੂ ਸਾਬਤ ਹੋ ਸਕਦੇ ਨੇ, ਜਦਕਿ ਮਾਰਕ ਕਾਰਨੀ ਦਾ ਅੰਕੜਾ ਇੱਥੇ ਥੱਲੇ ਡਿੱਗਦਾ ਹੈ, ਪਰ ਬਹੁਤ ਜ਼ਿਆਦਾ ਨਹੀਂ। ਇਕਤਾਲੀ ਪਰਸੈਂਟ ਲੋਕ ਇਹਨਾਂ ਸੂ ਇਹਨਾਂ ਸੂਬਿਆਂ ਦੇ ਵਿੱਚ ਵੀ, ਪ੍ਰੋਵਿੰਸ ਦੇ ਵਿੱਚ ਵੀ, ਪ੍ਰੇਰੀ ਦੇ ਵਿੱਚ ਵੀ ਸਮਝਦੇ ਨੇ ਕਿ ਮਾਰਕ ਕਾਰਨੀ ਠੀਕ ਠਾਕ ਗੱਲਬਾਤ ਜਿਹੜੀ ਹੈ ਉਹ ਕਰ ਸਕਦੇ ਨੇ। ਤੇ ਜੇ ਹੁਣ ਗੱਲ ਕਰੀਏ ਕਿ ਮੁੱਦਾ ਕਿਹੜਾ ਹੈ ਇਲੈਕਸ਼ਨਾਂ ਦੇ ਵਿੱਚ ਸਭ ਤੋਂ ਵੱਧ, ਟੋਟਲ ਜਿਹੜੇ ਲੋਕਾਂ ਨੇ ਜਵਾਬ ਦਿੱਤੇ ਕਿ ਮੁੱਦੇ ਕਿਹੜੇ ਨੇ ਇਹਨਾਂ ਚੋਣਾਂ ਦੇ ਵਿੱਚ, ਜੇ ਕੋਈ ਕਿਤੇ ਪੁੱਛਦਾ ਹੈ ਤਾਂ ਉਸਦਾ ਜੋ ਲੋਕਾਂ ਦਾ ਓਪੀਨੀਅਨ ਹੈ ਉਹ ਆਪ ਜੀ ਨਾਲ ਸਾਂਝਾ ਕਰਦੇ ਹਾਂ। ਪੂਰੇ ਕੈਨੇਡਾ ਦੇ ਵਿੱਚੋਂ ਸੰਤਾਲੀ ਪਰਸੈਂਟ ਲੋਕ ਇਹ ਸਮਝਦੇ ਨੇ ਕਿ U S president Donald Trump ਨਾਲ ਡੀਲ ਕਰਨਾ ਹੀ ਇਸ ਇਲੈਕਸ਼ਨ ਦਾ ਸਭ ਤੋਂ ਵੱਡਾ ਮੁੱਦਾ ਹੈ, ਜਦ ਕਿ ਅੱਜ ਤੋਂ ਇੱਕ ਮਹੀਨਾ ਪਹਿਲਾਂ ਸਿਰਫ ਛੱਤੀ ਪਰਸੈਂਟ ਲੋਕ ਇਸ ਨੂੰ ਸਭ ਤੋਂ ਵੱਡਾ ਮੁੱਦਾ ਮੰਨਦੇ ਸੀ। ਇਸ ਤੋਂ ਬਾਅਦ ਦੇਸ਼ ਦੀ ਜੋ ਇਕੋਨਮੀ ਹੈ, ਆਰਥਿਕਤਾ ਹੈ, ਉਹ ਵੀ ਬਹੁਤ ਇੰਪੋਰਟੈਂਟ ਹੈ ਤੇ ਪੱਚੀ ਪਰਸੈਂਟ ਲੋਕ ਮੰਨਦੇ ਨੇ ਕਿ ਉਹ ਦੂਸਰਾ ਵੱਡਾ ਮੁੱਦਾ ਹੈ। ਤੇ ਹੋਰ ਜਿਹੜੇ ਮੁੱਦੇ ਨੇ ਜਿਵੇਂ ਖਰਚੇ ਵਧੇ ਹੋਏ, health care, immigration, taxes, crime, ਇਹ ਸਾਰੇ ਮੁੱਦੇ ਨੇ ਇਹ ਪੰਜ, ਚਾਰ, ਤਿੰਨ, ਦੋ ਪਰਸੈਂਟ ਦੇ ਲਾਗੇ ਛਾਗੇ ਜਿਹੜੇ ਨੇ ਉਹ ਟਿਕਦੇ ਨੇ। ਭਾਵ ਸਭ ਤੋਂ ਵੱਡਾ ਮੁੱਦਾ ਇਸ ਵੇਲੇ ਕੈਨੇਡਾ ਦੇ ਵਿੱਚ ਉਹ ਇਹੀ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਕਿਵੇਂ ਨਜਿੱਠਣਾ ਹੈ ਜੀ। ਤੇ ਇਕਵੰਜਾ ਪਰਸੈਂਟ ਜਿਹੜੇ ਨੇ ਉਹ ਚਿੰਤਤ ਨੇ, ਇਕਵੰਜਾ ਪਰਸੈਂਟ ਜਿਹੜੇ ਇਹ ਸਮਝਦੇ ਨੇ ਕਿ ਜੋ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਨੂੰ ਆਪਣੀ ਇਕਵੰਜਵੀਂ ਸਟੇਟ ਬਣਾਉਣ ਦੀ ਗੱਲ ਕਰਦੇ ਨੇ, ਸਾਨੂੰ ਉਹਦੇ ਬਾਰੇ ਚਿੰਤਾ ਹੈ। ਤੀਹ ਕੁ ਪਰਸੈਂਟ ਕਹਿੰਦੇ ਨੇ ਕਿ ਸਾਨੂੰ ਕੋਈ ਫਰਕ ਨਹੀਂ। ਫਿਰ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਦੱਸੋ ਕਿ ਜ਼ੀਰੋ ਤੋਂ ਦਸ ਦੇ ਵਿੱਚ ਅੰਕ ਦਿਓ, ਤੇ ਜਿੱਥੇ ਜ਼ੀਰੋ ਨੂੰ ਮੰਨਿਆ ਗਿਆ ਕਿ ਤੁਹਾਨੂੰ ਬਿਲਕੁਲ ਨਹੀਂ ਇਸ ਚੀਜ਼ ਦੀ ਘਬਰਾਹਟ ਕਿ ਉਹ ਇਕਵੰਜਵੀਂ ਸਟੇਟ ਕੈਨੇਡਾ ਨੂੰ ਬਣਾ ਸਕਦੇ ਨੇ ਜਾਂ ਕਬਜ਼ਾ ਕਰ ਸਕਦੇ ਨੇ, ਤੇ ਦਸ ਨੰਬਰ ਉੱਥੇ ਕਿ ਜਿੱਥੇ ਤੁਹਾਨੂੰ ਬਹੁਤ ਜ਼ਿਆਦਾ ਚਿੰਤਾ ਹੈ। ਤੇ ਇਹਦੇ ਵਿੱਚ ਜਿਹੜਾ ਸੀ ਉਹ ਬਹੁਤ ਠੀਕ ਠਾਕ ਜਿਹਾ ਰਿਸਪੌਂਸ ਮਿਲਿਆ ਤੇ ਉਸ ਦੇ ਵਿੱਚ ਇਹ ਜੋ ਮੈਂ ਆਪ ਜੀ ਨੂੰ ਦੱਸਿਆ ਕਿ ਇਕਵੰਜਾ ਪਰਸੈਂਟ ਇਹ ਸਮਝਦੇ ਨੇ ਕਿ ਸਾਨੂੰ ਕਾਫੀ ਕੰਸਰਨ ਹੈਗਾ ਹੈ ਜੀ।